ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅਥ ਤੇਲ ਦੂਜੀ ਵਿਧੀ, ਤੇ ਦੂਸਰੀ ਵਿਧੀ ਦੇ ਅੰਦਰ ਸ਼੍ਰੀ ਮੁਨੀ ਮੇਘਰਾਜ ਜੀ ਕੀ ਸਮਝਾਉਂਦੇ ਆ। ਇੱਥੇ ਲਿਖਿਆ ਵਾ, ਜੇ ਸੁੱਕੀ ਹੋਈ ਵਸਤੂ ਹੋਵੇ, ਜਿੱਦਾਂ ਤੁਸੀਂ ਆਂਵਲੇ ਦਾ ਤੇਲ ਕੱਢਣਾ ਹੋਵੇ, ਉਹ ਸੁੱਕਾ ਵਾ, ਸੁੱਕੇ ਔਲੇ ਆ। ਜੇ ਸੁੱਕੀ ਹੋਈ ਵਸਤੂ ਹੋਵੇ ਤਾਂ ਲਿਆ ਕੇ ਚੂਰਨ ਕਰ ਲਵੋ, ਉਹਦਾ ਚੂਰਨ ਬਣਾ ਲਓ। ਰਾਤ ਨੂੰ ਅੱਠ ਗੁਣੇ ਪਾਣੀ ਵਿੱਚ ਭਿਉਂ ਛੱਡੇ। ਜੇ ਤੁਹਾਡੇ ਕੋਲ ਪੰਜਾਹ ਗ੍ਰਾਮ ਚੂਰਨ ਆ ਤੇ ਚਾਰ ਸੌ ਗ੍ਰਾਮ ਪਾਣੀ, ਭਿਉਂ ਛੱਡੇ, ਪ੍ਰਾਤঃ ਕਾਲ ਕਾੜ੍ਹਾ ਕਰੇ। ਜਦ ਅੱਠਵਾਂ ਹਿੱਸਾ ਬਾਕੀ ਸੜ ਕੇ ਆ ਰਹੇ, ਅੱਠਵਾਂ ਹਿੱਸਾ ਰਹਿ ਜੇ, ਬਾਕੀ ਸੱਤ ਹਿੱਸੇ ਸੜ ਜਾਣ, ਉਤਾਰ ਕੇ ਪੁਣ ਕੇ ਉਸ ਵਿੱਚ ਅੱਠ ਗੁਣਾ ਦੁੱਧ ਪਾ ਕੇ ਅਰ ਘ੍ਰਿਤ ਤੇਲ ਚੂਰਨ, ਘ੍ਰਿਤ ਤੇ ਜਾਂ ਤੇਲ ਚੂਰਨ ਨਾਲੋਂ ਚੌਗੁਣਾ ਪਾ ਕੇ ਫਿਰ ਮੱਠੀ ਅੱਗ ਪਰ ਪਕਾਵੇ। ਜਦ ਘ੍ਰਿਤ ਤੇਲ ਮਾਤਰਾਣ ਰਹੇ, ਜਦੋਂ ਘ੍ਰਿਤ ਤੇ ਤੇਲ ਰਹਿ ਜੇ, ਬਾਕੀ ਸਾਰਾ ਪਾਣੀ ਪੂਣੀ ਸੜ ਜੇ, ਸਾਫ਼ ਕਰਕੇ ਭਾਂਡੇ ਵਿੱਚ ਪਾ ਰੱਖੇ। ਇਹ ਦੂਜੀ ਵਿਧੀ ਮੱਧਮ ਕਹੀ ਗਈ ਹੈ। ਮਤਲਬ ਕਹਿੰਦੇ ਦੂਜੀ ਵਿਧੀ ਦੱਸੀ ਹੈ ਤੇਲ ਬਣਾਉਣ ਦੀ। ਜੇ ਸੁੱਕੀ ਵਸਤੂ ਹੈ ਤੁਹਾਡੇ ਕੋਲ, ਉਹ ਤੇਲ। ਪਿੱਛੇ ਮੈਂ ਸੰਸਕਾਰ ਦੱਸੇ ਆ ਤੋਲਾਂ ਦੇ, ਦਵਾਈਆਂ ਦੇ, ਵੀ ਜਿੱਥੇ ਕਿਹੜੀ ਚੀਜ਼ ਨਾਂ ਲਿਖੀ ਹੋਵੇ, ਜਿਸ ਤਰ੍ਹਾਂ ਇੱਥੇ ਲਿਖਿਆ ਤੇਲ ਜਾਂ ਘਿਓ ਜਾਂ ਦੁੱਧ, ਕਿਹਦਾ ਦੁੱਧ ਪਾਉਣਾ ਵਾ, ਉਹ ਪਿੱਛੇ ਸਾਰੀਆਂ ਵੀਡੀਓ ਤੁਸੀਂ ਵੇਖ ਸਕਦੇ ਹੋ ਖੋਲ੍ਹ ਕੇ, ਉਹਦੇ ਅੰਦਰ ਇਹ ਗੱਲਾਂ ਦੱਸੀਆਂ ਵਾ। ਤੋ ਇਹ ਦੂਜੀ ਤੇਲ ਬਣਾਉਣ ਦੀ ਵਿਧੀ। ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਵੀਡੀਓ ਅਸੀਂ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।